ਵੜਿੰਗ ਸਾਹਿਬ, ਲਗਾਤਾਰ ਦੇਖਿਆ ਗਿਆ ਬੀਤੇ ਦਿਨਾਂ ਦੇ ਵਿੱਚ ਕਾਂਗਰਸ ਦੇ ਕਈ ਵੱਡੇ ਲੀਡਰ ਜਿਹੜੇ ਨੇ ਉਹ ਹੋਰਨਾਂ ਪਾਰਟੀਆਂ ਸ਼ਾਮਿਲ ਹੋਏ, ਰਵਨੀਤ ਬਿੱਟੂ ਹੋ ਗਏ, ਮੈਡਮ ਚੌਧਰੀ ਹੋ ਗਏ, ਜਾਂ ਫਿਰ ਕੱਲ ਜਿਸ ਤਰੀਕੇ ਨਾਲ ਦਲਬੀਰ ਗੋਲਡੀ ਜਿਹੜੇ ਨੇ ਇੱਕ ਜਿਹੜੇ ਜਲੰਧਰ ਦੇ ਜਿਹੜੇ ਸਾਂਸਦ ਸੀਗੇ, ਉਹਨਾਂ ਦੇ ਧਰਮ ਪਤਨੀ ਜਿਹੜੇ ਨੇ ਉਹ ਚੌਧਰੀ ਜਿਹੜੇ ਜਿਹੜੇ ਸ਼ਾਮਿਲ ਹੋਏ।
ਮੈਡਮ ਚੌਧਰੀ।
ਉਸ ਤੋਂ ਬਾਅਦ ਕੱਲ ਦਲਬੀਰ ਗੋਲਡੀ ਤੁਹਾਡੇ ਕਾਫੀ ਕਰੀਬੀ ਮੰਨੇ ਜਾਂਦੇ ਸੀਗੇ, ਸਟੂਡੈਂਟ ਪੋਲਿਟਿਕਸ ਤੋਂ ਸ਼ਾਇਦ ਤੁਹਾਡੇ ਨਾਲ ਜਾਂ ਤੁਸੀਂ ਉਹਨਾਂ ਨੂੰ ਕਾਫੀ ਸਪੋਰਟ ਕੀਤਾ ਸੀਗਾ, ਉਹ ਆਮ ਆਦਮੀ ਪਾਰਟੀ ਸ਼ਾਮਿਲ ਹੋ ਗਏ। ਔਰ ਜਦੋਂ ਸ਼ਾਮਿਲ ਹੋਏ, ਕਹਿੰਦੇ ਕਿ ਕਾਂਗਰਸ ਦੇ ਵਿੱਚ ਤਾਂ ਸਾਡੀਆਂ ਲੱਤਾਂ ਖਿੱਚੀਆਂ ਗਈਆਂ, ਕਹਿੰਦੇ 2 ਸਾਲ ਤਾਂ ਸਾਨੂੰ ਤਿਆਰੀਆਂ ਕਰਾਉਂਦੇ ਰਹੇ ਨੇ, ਪਰ ਜਦੋਂ ਟਿਕਟ ਦੇਣ ਦੀ ਵਾਰੀ ਆਈ ਤੇ ਖਹਿਰਾ ਸਾਹਿਬ ਨੂੰ ਲਿਆਏ।
ਦੇਖੋ, ਇਹ ਸਾਰੇ ਲੋਕਾਂ ਨੇ ਆਪਦਾ ਰਾਜਨੀਤਿਕ ਕਤਲ ਕਰਾ ਲਿਆ, ਯਾਨੀ ਕਿ ਕਤਲ ਵੀ ਨਹੀਂ, ਸੁਸਾਈਡ ਮੈਂ ਕਹਾਂਗਾ, ਆਤਮ ਹੱਤਿਆ ਕੀਤੀ ਹੈ। ਚਾਹੇ ਉਹ ਬਿੱਟੂ ਹੈ, ਕੱਲ ਨੂੰ ਬਿੱਟੂ ਜਦ ਚੁਣਾਵ ਹਾਰ ਜਾਣਗੇ ਤਾਂ ਕੀ ਹੋਏਗਾ? ਸਾਰੀ ਉਮਰ ਦਾ ਟੈਗ ਲਗਾ ਲਿਆ ਚੁਣਾਵ। ਕਰਮਜੀਤ ਚੌਧਰੀ ਜੀ ਚਲੇ ਗਏ, ਪੁੱਤਰ ਐਮਐਲਏ ਨੇ ਕਾਂਗਰਸ ਤੋਂ, 25 ਵਾਰੀ ਟਿਕਟਾਂ ਦੇਤੀਆਂ ਪਰਿਵਾਰ ਨੂੰ। ਕਿੰਨੇ ਵਾਰੀ?
25 ਵਾਰੀ।
ਫਿਰ ਉਹ ਕਹਿੰਦੇ ਵੀ ਕਾਂਗਰਸ ਪਾਰਟੀ ਅੱਛੀ ਨਹੀਂ ਹੈ। ਹੁਣ ਜਿੱਥੋਂ ਤੱਕ ਗੋਲਡੀ ਦੀ ਗੱਲ ਹੈ, ਛੋਟਾ ਭਰਾ ਹੈ, ਮੈਂ ਬਹੁਤ ਪਿਆਰ ਕਰਦਾ ਉਹਨੂੰ, ਪਰ ਅਗੇਨ ਸੁਸਾਈਡ, ਆਤਮ ਹੱਤਿਆ। 40 42 ਸਾਲਾਂ ਦੇ ਮੁੰਡੇ ਨੂੰ ਤੁਸੀਂ ਮੈਨੂੰ ਦੱਸ ਦਿਓ ਕਿ ਤੁਹਾਨੂੰ ਐਮਐਲਏ ਬਣ ਸਕਦੇ ਹੋ? ਟੈਲ ਮੀ, ਟਿਕਟ ਲੈ ਸਕਦੇ ਹੋ? ਰਾਜਨੀਤਿਕ ਪਿਛੋਕੜ ਤੋਂ ਬਿਨਾ, ਕਿਸੇ ਮੰਤਰੀ ਐਮਐਲਏ ਦੇ ਮੁੰਡੇ ਤੋਂ ਬਿਨਾ ਤੁਸੀਂ ਕੀ ਕਾਂਗਰਸ ਪਾਰਟੀ ਦੀ ਜਾਂ ਕਿਸੇ ਪਾਰਟੀ ਦੀ ਟਿਕਟ ਲੈ ਸਕਦੇ ਹੋ? ਰਾਹੁਲ ਗਾਂਧੀ ਨੇ 2017 ਚ ਟਿਕਟ ਦਿੱਤੀ, ਐਮਐਲਏ ਬਣ ਗਏ। ਪਿਛਲੇ ਵਾਰੀ ਭਗਵੰਤ ਮਾਨ ਲੜੇ, ਸ਼੍ਰੀਮਤੀ ਪ੍ਰਿਯੰਕਾ ਗਾਂਧੀ ਆਏ, ਤੁਹਾਨੂੰ ਪਾਰਲੀਮੈਂਟ ਦਾ ਚੁਣਾਵ ਲੜਾਤਾ। 42 ਸਾਲਾਂ ਦੀ ਉਮਰ ਚ ਤਿੰਨ ਚੁਣਾਵ ਲੜਾਤੇ। ਲੋਕਾਂ ਨੂੰ 65 65 ਸਾਲ ਹੋ ਗਏ ਕਾਂਗਰਸ ਪਾਰਟੀ ਤੇ ਪਾਰਟੀਆਂ ਦੇ ਮਗਰ ਤੁਰੇ ਫਿਰਦਿਆਂ ਨੂੰ, ਹਜੇ ਤੱਕ ਟਿਕਟ ਨਹੀਂ ਮਿਲੀ। They trying for the ticket. Party ਨੇ ਕਿ ਇੱਕ ਆਮ ਸਧਾਰਨ ਪਰਿਵਾਰ, ਛੋਟੇ ਜਿਹੇ ਅੰਕਲ ਸੀ ਸਾਡੇ, ਇੰਸਪੈਕਟਰ ਸੀਗੇ ਨੇ, ਆਪਦੀ ਕਿਰਤ ਕਮਾਈ ਕਰਦੇ ਸਨ, ਛੋਟੇ ਜਿਹੇ ਪਰਿਵਾਰ ਸੀ, ਐਡਾ ਵੱਡਾ ਰੁਤਬਾ, ਐਡੀ ਵੱਡੀ ਗੱਲਬਾਤ। ਅੱਜ ਕੱਲ ਮਾਨ ਸਾਹਿਬ ਨੇ ਜਿਹੜਾ ਉਹਨਾਂ ਨੂੰ ਨਾਲ ਬਿਠਾਇਆ ਨਾ, ਉਹ ਕਾਂਗਰਸ ਪਾਰਟੀ ਦੀ ਬਦੌਲਤ ਬਿਠਾਇਆ। ਜੇ ਕਾਂਗਰਸ ਪਾਰਟੀ ਟਿਕਟ ਨਾ ਦਿੰਦੀ ਤਾਂ ਗੋਲਡੀ ਨੂੰ ਕੌਣ ਜਾਣਦਾ ਸੀ? ਹਜ਼ਾਰਾਂ ਸਟੂਡੈਂਟ ਪੋਲਿਟਿਕਸ ਚੋਂ ਲੋਕ ਨਿਕਲ ਕੇ ਚਲੇ ਜਾਂਦੇ, ਉਹਨਾਂ ਨੂੰ ਕੋਈ ਨਹੀਂ ਪੁੱਛਦਾ।